ਜੇ ਤੁਸੀਂ ਆਪਣੇ ਬੱਚਿਆਂ ਦਾ ਫੋਨਾਂ ਤੋਂ ਖਹਿੜਾ ਛਡਾਉਣਾਗਾ ਤਾਂ ਇਹ ਡੌਗ ਖਰੀਦ ਲਓ। ਨਾ ਤਾਂ ਇਹ ਵੱਢਦੇ ਨਾ ਕੁਝ ਹੋਰ ਕਰਦੇ ਨੇ, ਬੱਚਿਆਂ ਨਾਲ ਬਹੁਤ ਪਿਆਰ ਨਾਲ ਖੇਡਦੇ ਨੇ ਇਹ। ਤੁਸੀਂ ਇੱਕ ਵਾਰ ਚੈੱਕ ਕਰ ਲਓ। ਆ ਸਾਰਿਆਂ ਤੇ ਨਿਗਾਹ ਮਰਵਾ ਦੇ ਬਈ ਕੇਰਾਂ। ਆਪਾਂ ਖੜਾਂਗੇ ਪੀਕੇ ਪੌਮ ਕੈਨਲ ਤੇ, ਨਿਗਾਹ ਮਰਵਾ ਦੇ ਬਈ ਕੇਰਾਂ। ਇਹ ਟੋਏ ਪੌਮ ਨਸਲ ਆਣਾ ਵੀਰੇ?
ਹਾਂਜੀ, ਟੋਏ ਪੌਮ ਨਾਲ।
ਤੇ ਬਹੁਤ ਘੱਟ ਰੇਟਾਂ 'ਚ ਮਿਲੂਗਾ, ਬਾਜ਼ਾਰ ਨਾਲੋਂ ਬਹੁਤ ਫਰਕ ਆ। ਜਿਵੇਂ ਹੁਣ ਤੁਸੀਂ ਮਤਲਬ ਵੀ ਤੁਹਾਡੇ ਮਾਂ ਪਿਓ ਘਰੇ ਇਕੱਲੇ ਨੇ ਤਾਂ ਤੁਸੀਂ ਉਹਨਾਂ ਨੂੰ ਇਹ ਗਿਫਟ ਵੀ ਕਰ ਸਕਦੇ ਹੋਗੇ। ਤੁਸੀਂ ਬਾਹਰ ਰਹਿਣੇ ਹੋਗੇ, ਬਹੁਤ ਜੀ ਲਵਾਈ ਰੱਖਦੇ ਨੇ ਇਹ। ਛੋਟਾ ਸਾਈਜ਼ ਆ ਇਹਨਾਂ ਦਾ ਜਮਾ, ਨਾਲੇ ਇਹ ਐਡੇ ਕੀ ਰਹਿੰਦੇ ਨੇਗੇ। ਤੇ ਬਈ ਆਪਣਾ ਦੱਸੋ, ਆਪਣਾ ਐਡਰੈਸ ਕੀ ਆ?
ਆਪਣਾ ਪਿੰਡ ਹੀਰੋ ਕਲਾਂ ਜੀ, ਜ਼ਿਲ੍ਹਾ ਮਾਨਸਾ।
ਠੀਕ ਆ ਬਾਈ, ਤੇ ਆਪਣਾ ਫੋਨ ਨੰਬਰ ਵੀ ਦੱਸ ਦਿਓ।
ਆਪਣਾ ਚੁਰਾਨਵੇਂ ਛੇ ਸੱਤ ਵੀਹ ਹਜ਼ਾਰ ਅੱਠ ਜੀ।
ਹਰੇਕ ਬਰੀਡ ਬਾਈ ਕੋਲੇ ਮਿਲ ਜਾਂਦੀ ਹੈਗੀ। ਤੇ ਬਾਈ ਆਪਣੇ ਕੋਲ ਕਿਹੜੀ ਕਿਹੜੀ ਬਰੀਡ ਹੁੰਦੀ ਆ?
ਆਪਣੇ ਲਵੇ ਟੋਏ ਪੌਮ, ਕਲਚਰ ਪੌਮ ਤੇ ਸਪਿਟਸ, ਤਿੰਨੇ ਬਰੀਡਾਂ ਦੇ ਕੰਮ ਆ ਜੀ।
ਠੀਕ ਆ ਬਾਈ, ਤੇ ਜੇ ਸਟੱਡ ਸਰਵਿਸ ਕਰਾਉਣੀ ਹੈ ਤਾਂ ਬਾਈਆਂ ਕੋਲੇ ਅਵੇ ਉਹ ਵੀ ਅਵੇਲੇਬਲ ਆ, ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਘੱਟ ਰੇਟ ਆ, ਬਾਜ਼ਾਰ ਚੋਂ ਰੇਟ ਪਤਾ ਕਰਕੇ ਆ ਜਿਓ। ਤੇ ਬਾਈ ਆਪਣੀ ਡਿਲੀਵਰੀ ਹੋ ਜਾਂਦੀ ਆ?
ਹਾਂਜੀ ਹਾਂ, ਜਿੱਥੇ ਮਰਜੀ।
ਓਕੇ, ਜਿੱਥੇ ਮਰਜ਼ੀ ਡਿਲੀਵਰੀ ਕਰਵਾ ਲਓ, ਜਮਾ ਐਨ ਘੱਟ ਰੇਟ ਆਗਾ।